ਖਬਰ ਬਸ।
ਇਸ ਅਕੈਡਮੀ ਵਿੱਚ ਆਪਣੇ ਬ- ਅ, ਬੱਚੇ ਨੂੰ ਜਾਂ ਖੁਦ, ਕਿਉਂਕਿ ਗੇਮ ਜਿਹੜੀ ਆ ਉਹ ਇੱਕ ਪੈਸ਼ਨ ਹੈ। ਪੈਸ਼ਨ ਕਿਸੇ ਵੀ ਏਜ ਤੇ ਇਨਸਾਨ ਨੂੰ ਹੋ ਸਕਦਾ। ਗਰਲਸ, ਬॉयਜ਼, ਮੈਨ, ਵੂਮਨ ਸਾਰਿਆਂ ਲਈ ਐਡਮਿਸ਼ਨਸ ਓਪਨ ਨੇ। We are open twenty-four seven hours.
ਛੇ ਪਲੱਸ ਏਜ ਤੋਂ ਅਸੀਂ ਬੱਚਿਆਂ ਨੂੰ ਸਟਾਰਟਿੰਗ ਕਰਦੇ ਹਾਂ ਜੀ। ਅੱਗੇ ਦੇਖੋ, ਕ੍ਰਿਕਟ ਖੇਲਣ ਦਾ ਤੇ ਸਿੱਖਣ ਦਾ ਕੋਈ ਏਜ ਦਾ ਦਾਇਰਾ ਨਹੀਂ ਹੁੰਦਾ। ਕਿਸੇ ਵੀ ਏਜ ਤੱਕ ਬੱਚੇ ਜਾਂ ਵੱਡੇ ਕ੍ਰਿਕਟ ਸਿੱਖ ਸਕਦੇ ਹਨ।
ਨਿਪੁੰਨ ਕੋਚਿਸ ਲੈ ਕੇ ਆਏ ਹਾਂ, ਜਿਨ੍ਹਾਂ ਨੂੰ ਖੇਡ ਦੇ ਗਰਾਊਂਡ ਦਾ ਤਜਰਬਾ ਹੈ, ਜਿਹੜੇ ਕਿ ਗਰਾਊਂਡ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਵਿਚਰ ਰਹੇ ਨੇ ਕਿ ਕਿਸੇ ਖਿਡਾਰੀ ਨੂੰ ਕਿੱਥੇ ਕੋਈ ਕਮੀ ਆ ਰਹੀ ਹੈ, ਕੋਈ ਖਿਡਾਰੀ ਜਿਹੜਾ ਉਹਨੂੰ ਕਿੱਥੋਂ ਆਪਾਂ ਕਿੱਥੇ ਚੱਕ ਕੇ ਆਪਾਂ ਉਸ ਨੂੰ ਗਰਾਊਂਡ ਲੈਵਲ ਤੋਂ ਉਠਾ ਕੇ ਉੱਪਰ ਇੱਕ ਸਟਾਰ ਸ਼ਾਈਨ ਬਣਾਉਣਾ ਹੈਗਾ, ਉਹ ਸਾਰੀਆਂ ਗੱਲਾਂ ਤੋਂ ਬਖੂਬੀ ਜਾਣੂ ਨੇ।
ਇਹਨਾਂ ਚੀਜ਼ਾਂ ਤੇ ਜੀ ਖਰਚੇ ਦਾ ਦਾਇਰਾ ਮਾਪਿਆ ਨਹੀਂ ਜਾ ਸਕਦਾ ਜੀ। ਇਹ ਬਹੁਤ ਇਹ ਇੱਕ ਸੁਪਨੇ ਹੁੰਦੇ ਹਨ ਜਿਨ੍ਹਾਂ ਨੂੰ ਸਾਕਾਰ ਕਰਨ ਵਾਸਤੇ ਸਾਨੂੰ ਅ, ਖਰਚਿਆਂ ਤੋਂ ਬਹੁਤ ਉੱਪਰ ਉੱਠ ਕੇ ਚੱਲਣਾ ਪੈਂਦਾ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਹੁਣ ਪੰਜਾਬ ਤੋਂ ਕ੍ਰਿਕਟ ਸਿੱਖਣ ਦੇ ਸ਼ੌਕੀਨ ਮੁੰਡੇ ਕੁੜੀਆਂ Faridkot ਆਇਆ ਕਰਨਗੇ, ਕਿਉਂਕਿ ਇੱਥੇ ਪੰਜਾਬ ਦੀ ਪਹਿਲੀ ਅੰਤਰਰਾਸ਼ਟਰੀ ਕ੍ਰਿਕਟ ਦੇ ਗੁਰ ਸਿਖਾਉਣ ਲਈ ਹਰਗੋਬਿੰਦ ਸਕੂਲ ਭਾਣਾ ਦੇ ਬਿਲਕੁਲ ਨਾਲ ਇਨਡੋਰ ਤੇ outdoor cricket coaching centre Hargobindian Academy of Professionals ਸ਼ੁਰੂ ਕੀਤੀ ਗਈ ਹੈ, ਜਿੱਥੇ ਸਿਖਲਾਈ ਲਈ ਹਰ ਤਰ੍ਹਾਂ ਦੀ ਸਹੂਲਤ ਮੁਹੱਈਆ ਕਰਵਾਈ ਗਈ ਹੈ। ਇੱਥੇ ਕੋਚਿੰਗ ਲਈ ਅਤਿ ਆਧੁਨਿਕ ਮਸ਼ੀਨਾਂ ਤੋਂ ਇਲਾਵਾ ਉੱਚ ਸਿੱਖਿਅਤ ਕੋਚ, ਡਾਈਟੀਸ਼ਨ ਤੇ ਫਿਟਨੈਸ ਟ੍ਰੇਨਰ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਇਹ ਅਕੈਡਮੀ ਸ਼ੁਰੂ ਹੋ ਗਈ ਹੈ ਤੇ ਇਸ ਦਾ ਉਦਘਾਟਨ ਅੰਤਰਰਾਸ਼ਟਰੀ ਖਿਡਾਰੀ ਨਮਨ ਧੀਰ ਦੇ ਮਾਤਾ ਨਰੂਪਮਾ ਧੀਰ, ਪਿਤਾ ਨਰੇਸ਼ ਧੀਰ ਤੇ Faridkot ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਸ਼ਾਮ ਲਾਲ ਗਰਗ ਨੇ ਸਾਂਝੇ ਰੂਪ ਵਿੱਚ ਕੀਤਾ। ਪਿੰਡ ਭਾਣਾ ਵਿਖੇ ਸ਼ੁਰੂ ਕੀਤੀ ਗਈ ਇਸ ਅਕੈਡਮੀ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਉਹਨਾਂ ਦਾ ਇੱਕ ਸੁਪਨਾ ਸੀ ਕਿ ਖੇਤਰ ਦੇ ਬੱਚੇ ਕ੍ਰਿਕਟ ਸਿੱਖਣ ਲਈ, ਕ੍ਰਿਕਟ ਦੀ ਸਿਖਲਾਈ ਲੈਣ ਲਈ ਪੰਜਾਬ ਤੋਂ ਬਾਹਰ ਨਾ ਜਾਣ, ਬਲਕਿ ਕੁਝ ਅਜਿਹਾ ਕੀਤਾ ਜਾਵੇ ਕਿ ਬਾਹਰੋਂ ਬੱਚੇ ਸਿਖਲਾਈ ਲੈਣ ਲਈ ਉਹਨਾਂ ਦੇ ਕੋਲ Faridkot ਆਉਣ। ਇਸੇ ਲਈ ਇਸ ਅਕੈਡਮੀ ਦਾ ਆਗਾਜ਼ ਕੀਤਾ ਗਿਆ। ਉਹਨਾਂ ਦੱਸਿਆ ਕਿ ਇੱਥੇ ਪੰਜ ਸਾਲ ਦੀ ਉਮਰ ਤੋਂ ਲੈ ਕੇ ਕਿਸੇ ਵੀ ਜ਼ਿਲ੍ਹੇ ਜਾਂ ਸਟੇਟ ਦਾ ਲੜਕਾ ਲੜਕੀ ਦਾਖਲਾ ਲੈ ਸਕਦਾ ਹੈ ਤੇ ਇੱਥੇ ਇਹਨਾਂ ਦੀ ਰਿਹਾਇਸ਼ ਲਈ ਹੋਸਟਲ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਕੋਚਿੰਗ ਦੇ ਨਾਲ-ਨਾਲ ਪ੍ਰੈਕਟਿਸ ਲਈ ਇੱਥੇ ਖੁੱਲ੍ਹਾ ਗਰਾਊਂਡ ਹੈ, ਜਿੱਥੇ ਬੱਚੇ ਖੁੱਲ੍ਹ ਕੇ ਆਪਣੀ ਖੇਡ ਨੂੰ ਹੋਰ ਨਿਖਾਰ ਸਕਦੇ ਹਨ। ਹਾਂ, ਇੱਕ ਗੱਲ ਅਹਿਮ ਹੈ ਕਿ ਇੱਥੇ ਬੱਚਿਆਂ ਦੀ ਫੀਸ ਬਹੁਤ ਘੱਟ ਰੱਖੀ ਗਈ ਹੈ। ਉਹਨਾਂ ਦੱਸਿਆ ਕਿ ਸਿਖਲਾਈ ਲਈ ਦਾਖਲੇ ਸ਼ੁਰੂ ਕਰ ਦਿੱਤੇ ਗਏ ਹਨ ਤੇ ਸੀਟਾਂ ਵੀ ਸੀਮਤ ਹੀ ਰੱਖੀਆਂ ਗਈਆਂ ਹਨ, ਤਾਂ ਕਿ ਬੱਚਿਆਂ ਦੀ ਸਿਖਲਾਈ ਵਿੱਚ ਕਿਸੇ ਕਿਸਮ ਦੀ ਕੋਈ ਕਮੀ ਨਾ ਰਹਿ ਜਾਵੇ।
ਇਹ ਮਾਲਵੇ ਇਲਾਕੇ ਵਿੱਚ ਇਹੋ ਜਿਹੀ ਕੋਈ ਵੀ ਸੁਵਿਧਾ ਬੱਚਿਆਂ ਲਈ ਪ੍ਰੋਵਾਈਡ ਨਹੀਂ ਸੀ ਕਿ ਬੱਚੇ ਲੰਬਾ ਸਮਾਂ ਕ੍ਰਿਕਟ ਖੇਡ ਸਕਣ। ਬੱਚਿਆਂ ਨੂੰ ਅੱਜ ਦੀ ਜਿਹੜੀ ਕ੍ਰਿਕਟ ਆ, ਉਹ ਐਜੂਕੇਸ਼ਨ ਦੇ ਅਕੋਰਡਿੰਗ ਇਸ ਤਰ੍ਹਾਂ ਹੋ ਚੁੱਕੀ ਹੈ ਵੀ ਕ੍ਰਿਕਟ ਵੀ ਛੇ ਸੱਤ ਘੰਟੇ ਡੇਲੀ ਦੀ ਪ੍ਰੈਕਟਿਸ ਜ਼ਰੂਰੀ ਨੀਡ ਰੱਖਦੀ ਆ। ਅਸੀਂ ਬੱਚਿਆਂ ਨੂੰ ਅੱਜ ਇਨਡੋਰ ਕੰਸੈਪਟ ਪੇਸ਼ ਕੀਤਾ ਜੀ, ਜਿਸ ਵਿੱਚ ਉਹ ਡੇਲੀ ਦੀ ਛੇ ਸੱਤ ਘੰਟੇ ਈਜ਼ਲੀ ਉਹ ਪ੍ਰੈਕਟਿਸ ਕਰ ਸਕਦੇ ਹਨ ਅਤੇ ਬੱਚਿਆਂ ਨੂੰ ਅੱਛੇ ਕੋਚਿਸ ਅਸੀਂ ਪ੍ਰੋਵਾਈਡ ਕੀਤੇ ਹਨ ਕਿ ਬੱਚਿਆਂ ਨੂੰ ਇੱਥੋਂ ਦੂਰ ਦੁਰਾਡੇ ਨਾ ਜਾਣਾ ਪਵੇ, ਕੋਈ ਮੋਹਾਲੀ, ਕੋਈ ਚੰਡੀਗੜ੍ਹ। ਅਸੀਂ ਬਹੁਤ ਵਧੀਆ ਕੰਸੈਪਟ ਲੈ ਕੇ ਆਏ ਹਾਂ, ਉਹ ਤੁਸੀਂ ਦੇਖ ਹੀ ਰਹੇ ਹੋ। ਇੱਥੇ ਬੱਚਿਆਂ ਨੂੰ ਐਜੂਕੇਸ਼ਨ ਦੇ ਨਾਲ ਨਾਲ ਹੋਸਟਲ ਫੈਸਿਲਿਟੀ ਵੀ ਪ੍ਰੋਵਾਈਡ ਕਰਾਈ ਗਈ ਹੈ ਤਾਂ ਕਿ ਇਹਨਾਂ ਦੀ ਪ੍ਰੋਪਰਲੀ ਗੇਮ ਚੱਲਦੀ ਰਹੇ। ਬਹੁਤ ਹੀ ਨੋਮੀਨਲ ਫੀਸਿਸ 'ਤੇ ਅਸੀਂ ਇਹ ਸਭ ਪ੍ਰੋਵਾਈਡ ਕਰ ਰਹੇ
ਅ, ਕਿਸ ਉਮਰ ਵਰਗ ਦੇ ਇੱਥੇ ਤੁਹਾਡੇ ਕੋਲ ਬੱਚੇ ਆ ਸਕਦੇ
ਹਾਂ? ਸਿਕਸ ਪਲੱਸ ਏਜ ਤੋਂ ਅਸੀਂ ਬੱਚਿਆਂ ਨੂੰ ਸਟਾਰਟਿੰਗ ਕਰਦੇ ਹਾਂ ਜੀ। ਅੱਗੇ ਦੇਖੋ, ਕ੍ਰਿਕਟ ਖੇਲਣ ਦਾ ਅਤੇ ਸਿੱਖਣ ਦਾ ਕੋਈ ਏਜ ਦਾ ਦਾਇਰਾ ਨਹੀਂ ਹੁੰਦਾ, ਕਿਸੇ ਵੀ ਏਜ ਤੱਕ ਬੱਚੇ ਜਾਂ ਵੱਡੇ ਕ੍ਰਿਕਟ ਸਿੱਖ ਸਕਦੇ ਹਨ।
ਆ? ਅ, ਕਦੋਂ ਕਿ ਸੁਪਨਾ ਲਿਆ ਤੇ ਕਿੰਨਾ ਚਿਰ ਇਸ ਨੂੰ ਪੂਰਾ ਹੋਣ ਤੇ ਲੱਗਾ?
ਐਕਚੁਅਲੀ ਮੈਂ ਇਹ ਕੰਸੈਪਟ ਬਾਰੇ ਸੋਚ ਤਾਂ ਬਹੁਤ ਪੁਰਾਣੇ ਸਮੇਂ ਤੋਂ ਰਿਹਾ ਸੀਗਾ ਜੀ, ਅਤੇ ਬਟ ਪਿਛਲੇ ਡੇਢ ਕੁ ਸਾਲ ਤੋਂ ਅਸੀਂ ਇਹ ਕੰਸੈਪਟ ਸਟਾਰਟ ਕੀਤਾ ਸੀਗਾ, ਜਿਸ ਨੂੰ ਅਸੀਂ ਹੁਣ ਨੇਪਰੇ ਚਾੜ੍ਹਦੇ ਹੋਏ ਅਸੀਂ ਇਹ ਇਨਡੋਰ ਅਤੇ ਨਾਲ ਆਊਟਡੋਰ ਦੀ ਫੈਸਿਲਿਟੀ ਇੱਥੇ ਪ੍ਰੋਵਾਈਡ ਕੀਤੀ ਹੈ ਜੀ।
ਕਿੰਨਾ ਖਰਚਾ ਆਇਆ ਤੇ ਅੱਗੇ ਕਿੰਨਾ ਖਰਚਾ ਹੈ ਤੇ ਲਗਾਤਾਰ ਪਹੁੰਚਾਉਣਾ?
ਇਹ ਇਹਨਾਂ ਚੀਜ਼ਾਂ 'ਤੇ ਜੀ ਖਰਚੇ ਦਾ ਦਾਇਰਾ ਮਾਪਿਆ ਨਹੀਂ ਜਾ ਸਕਦਾ ਜੀ। ਇਹ ਬਹੁਤ ਇਹ ਇੱਕ ਸੁਪਨੇ ਹੁੰਦੇ ਹਨ ਜਿਨ੍ਹਾਂ ਨੂੰ ਸਾਕਾਰ ਕਰਨ ਵਾਸਤੇ ਸਾਨੂੰ ਖਰਚਿਆਂ ਤੋਂ ਬਹੁਤ ਉੱਪਰ ਉੱਠ ਕੇ ਚੱਲਣਾ ਪੈਂਦਾ ਹੈ।
ਇੱਥੇ ਖੜੇ ਹਾਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਕਨਵੈਂਟ ਸਕੂਲ ਦੇ ਬਿਲਕੁਲ ਨਾਲ ਹੈਪ ਅਕੈਡਮੀ। ਇਸ ਦਾ ਪੂਰਾ ਨਾਮ ਹੈਗਾ ਹਰਗੋਬਿੰਦੀਅਨ ਅਕੈਡਮੀ ਆਫ ਪ੍ਰੋਫੈਸ਼ਨਲਸ। ਇੱਕ ਕ੍ਰਿਕਟ ਦੀ ਇਨਡੋਰ ਤੇ ਆਊਟਡੋਰ ਅਕੈਡਮੀ ਹੈ, ਜਿਸ ਦੇ ਕਿ ਸਰਪ੍ਰਸਤ ਨੇ ਸਰਦਾਰ ਭਗਤ ਸਿੰਘ ਜੀ ਧਾਲੀਵਾਲ। ਇਸ ਅਕੈਡਮੀ ਦੇ ਵਿੱਚ ਹੀ ਅਸੀਂ ਇਹ ਫੈਸਿਲਿਟੀਆਂ ਦਿੱਤੀਆਂ ਨੇ ਕਿ ਬੱਚਾ ਇਨਡੋਰ ਕਿਸੇ ਵੀ ਟਾਈਮ ਆ ਕੇ ਖੇਲ ਸਕਦਾ, ਕਿ ਬੱਚੇ ਦੀ ਸਟੱਡੀਜ਼ ਵੀ ਕਿਸੇ ਤਰ੍ਹਾਂ ਇਫੈਕਟ ਨਾ ਹੋਵੇ। ਜਿਵੇਂ ਕਿ ਸਰ ਨੇ ਵੀ ਪਹਿਲਾਂ ਇਸ ਗੱਲ ਬਾਰੇ ਜ਼ਿਕਰ ਕੀਤਾ ਕਿ ਕ੍ਰਿਕਟ ਵੀ ਇੱਕ ਸਟੱਡੀ ਹੈ। ਇਸ ਕਰਕੇ ਜਿਸ ਤਰ੍ਹਾਂ ਆਪਾਂ ਕਹਿੰਦੇ ਸਟੱਡੀ ਨੂੰ ਪੰਜ ਤੋਂ ਛੇ ਘੰਟੇ ਚਾਹੀਦੇ ਹੈ, ਕ੍ਰਿਕਟ ਨੂੰ ਵੀ practice makes a man perfect ਵਾਲੀ ਗੱਲ ਇੱਥੇ ਲਾਗੂ ਹੁੰਦੀ ਹੈ। ਜਿੰਨੀ ਕੋਈ ਪਲੇਅਰ ਵੱਧ ਪ੍ਰੈਕਟਿਸ ਕਰਦਾ ਹੈ, ਉਨਾ ਹੀ ਉਹ ਜ਼ਿਆਦਾ ਨਿਪੁੰਨ ਹੁੰਦਾ ਹੈ। ਇਸ ਕਰਕੇ ਇੱਥੇ ਇਹ ਹੈ, ਐਡਮਿਸ਼ਨਸ ਹੁਣ ਓਪਨ ਨੇ, admissions are open for all। ਇਹਦੇ ਵਿੱਚ ਇਹ ਨਹੀਂ ਕਿ ਹਰਗੋਬਿੰਦ ਕਨਵੈਂਟ ਸਕੂਲ ਦਾ ਵਿਦਿਆਰਥੀ ਹੀ ਇੱਥੇ ਖੇਲ ਸਕਦਾ, ਕਿਸੇ ਵੀ ਸਕੂਲ, ਕਾਲਜ ਜਾਂ ਕਿਸੇ ਹੋਰ ਦਾਇਰੇ ਨਾਲ ਜਿਹੜਾ ਸੰਬੰਧਿਤ ਪਲੇਅਰ ਹੈ ਜਾਂ ਕੋਈ ਜਿਹੜਾ ਪਲੇਅਰ ਬਣਨ ਦੀ ਇੱਛਾ ਰੱਖਦਾ ਹੈ, ਉਹਨਾਂ ਸਾਰਿਆਂ ਲਈ ਐਡਮਿਸ਼ਨਸ ਓਪਨ ਨੇ। ਇੱਕ ਬਹੁਤ ਹੀ ਸਿੰਪਲ ਜਿਹੀ ਪ੍ਰੋਸੈਸ ਦੇ ਨਾਲ ਤੁਸੀਂ ਇੱਥੇ ਐਡਮਿਸ਼ਨ ਲੈ ਸਕਦੇ ਹੋ। ਇੱਕ ਛੋਟਾ ਜਿਹਾ ਜਿਹੜਾ ਤੁਹਾਨੂੰ ਫਾਰਮ ਫਿਲ ਕਰਨਾ ਹੈ, ਉਹਦੇ ਵਿੱਚ ਤਾਂ ਕੁਝ ਫਾਰਮੈਲਿਟੀਜ਼ ਨੇ, ਕੁਝ ਬੇਸਿਕਸ ਨੇ ਜਿਹੜੇ ਕਿ ਸਾਨੂੰ ਅਕੈਡਮੀ 'ਚ ਪਹਿਲਾਂ ਤੁਹਾਡੇ ਬਾਰੇ ਜਾਣਨੇ ਜ਼ਰੂਰੀ ਹੋਣਗੇ। ਉਹਨਾਂ ਸ਼ਰਤਾਂ ਨੂੰ ਪੂਰੇ ਕਰਦੇ ਹੋਏ ਤੁਸੀਂ ਇੱਕ ਬਹੁਤ ਹੀ ਵਾਜਿਬ ਤੇ ਨੋਮੀਨਲ ਜਿਹੀ ਫੀਸ ਤੇ ਇਸ ਅਕੈਡਮੀ ਵਿੱਚ ਆਪਣੇ ਬ- ਅ, ਬੱਚੇ ਨੂੰ ਜਾਂ ਖੁਦ, ਕਿਉਂਕਿ ਗੇਮ ਜਿਹੜੀ ਆ ਉਹ ਇੱਕ ਪੈਸ਼ਨ ਹੈ, ਪੈਸ਼ਨ ਕਿਸੇ ਵੀ ਏਜ ਤੇ ਇਨਸਾਨ ਨੂੰ ਹੋ ਸਕਦਾ। ਗਰਲਸ, ਬॉयਜ਼, ਮੈਨ, ਵੂਮਨ ਸਾਰਿਆਂ ਲਈ ਐਡਮਿਸ਼ਨਸ ਓਪਨ ਨੇ। We are open twenty-four seven hours.
Professional ਜਿਹੜੇ ਲਿਆਂਦੇ ਗਏ ਆ ਕੋਚ, ਉਹ ਕਿਸ ਤਰ੍ਹਾਂ ਦੇ, ਕਿੱਥੋਂ ਲਿਆਂਦੇ ਗਏ?
ਹਾਂਜੀ, ਸਾਡੇ ਕੋਲ ਅਲੱਗ-ਅਲੱਗ ਜਿਹੜੇ ਕੋਚਿਸ ਨੇ, ਜਿਹੜੇ ਡਾਈਟੀਸ਼ੀਅਨ ਹੈਗੇ ਨੇ, ਜਿਹੜੇ ਕਿ ਬੱਚੇ ਦੀ ਡਾਈਟ ਬਾਰੇ ਧਿਆਨ ਦੇਣਗੇ। ਜਿਹੜੇ ਕੁਝ ਕੁ ਨਿਊ ਪਲੇਅਰਸ ਸਾਡੇ ਕੋਲ ਆਉਣਗੇ, ਉਹਨਾਂ ਦੀ ਡਾਈਟ ਬਾਰੇ ਜਾਣ ਕੇ ਡਾਈਟੀਸ਼ੀਅਨਸ ਉਹਨਾਂ ਨੂੰ ਗਾਈਡ ਕਰਨਗੇ ਕਿ ਉਹਨਾਂ ਨੇ ਆਪਣੀ ਰੂਟੀਨ ਦੀ ਡਾਈਟ ਨੂੰ ਕਿਵੇਂ ਚੇਂਜ ਕਰਨਾ ਹੈ, ਕਿਵੇਂ ਆਪਣੀ ਬਾਡੀ ਨੂੰ ਗੇਮ ਦੇ ਅਕੋਰਡਿੰਗ ਢਾਲਣਾ ਹੈਗਾ। ਉਸ ਤੋਂ ਬਾਅਦ ਜੀ ਫਿਟਨੈਸ ਕੋਚਿਸ ਨੇ। ਫਿਟਨੈਸ ਕੋਚਿਸ ਬੱਚੇ ਨੂੰ ਪਹਿਲਾਂ ਵਾਰਮ ਅਪ ਕਰਾਉਂਦੇ ਆ। ਇੱਕ ਜਿਹੜਾ ਪਲੇਅਰ ਹੈ, ਉਹਨੂੰ ਗਰਾਊਂਡ 'ਚ ਉਤਰਨ ਤੋਂ ਪਹਿਲਾਂ ਉਹਨੂੰ ਸਰੀਰਕ ਤੇ ਮਾਨਸਿਕ ਤੌਰ ਦੋਨੋਂ ਤਰ੍ਹਾਂ ਲਈ ਅ, ਜ਼ਰੂਰੀ ਹੈ। ਇਸ ਕਰਕੇ ਜਿਸ ਜਿੱਥੇ ਕਿਤੇ ਜ਼ਰੂਰਤ ਪੈ ਪੈ ਰਹੀ ਹੈ ਜਾਂ ਪਏਗੀ, ਤਾਂ ਅਸੀਂ ਸਾਈਕੈਟ੍ਰਿਸਟ ਜਿਹੜੇ ਹੈਗੇ ਆ, ਉਹ ਵੀ ਪ੍ਰੋਪਰਲੀ ਆ ਕੇ ਬੱਚਿਆਂ ਨਾਲ ਕਾਉਂਸਲਿੰਗ ਕਰਨਗੇ, ਤਾਂ ਕਿ ਅਸੀਂ ਮੈਂਟਲੀ ਲੈਵਲ ਤੇ ਵੀ ਆਪਣੇ ਬੱਚਿਆਂ ਨੂੰ ਮੈਂਟਲੀ ਵੀ ਹੈਲਦੀ ਬਣਾ ਸਕੀਏ। ਤੇ ਉਸ ਤੋਂ ਬਾਅਦ ਜਿਹੜੇ ਸਾਡੇ ਕੋਚਿਸ ਨੇ, ਕੋਚਿਸ ਇੱਕ ਤਾਂ ਜਿਹੜੇ ਇਸ ਅਕੈਡਮੀ ਦੇ ਸਰਪ੍ਰਸਤ ਸਰਦਾਰ ਭਗਤ ਸਿੰਘ ਧਾਲੀਵਾਲ ਉਹ ਖੁਦ ਨੇ, ਉਹਨਾਂ ਦੀ ਅ, ਜਿਹੜੇ ਹੈਗੇ ਗਾਈਡੈਂਸ ਹੈ। ਉਸ ਤੋਂ ਬਾਅਦ ਜਿਹੜੇ ਸਾਡੇ ਕੋਚਿਸ ਨੇ, ਉਹ ਵੀ ਇੱਕ ਪੂਰੇ ਅਸੀਂ ਨਿਪੁੰਨ ਕੋਚਿਸ ਲੈ ਕੇ ਆਏ ਹਾਂ, ਜਿਨ੍ਹਾਂ ਨੂੰ ਖੇਡ ਦੇ ਗਰਾਊਂਡ ਦਾ ਤਜਰਬਾ ਹੈ, ਜਿਹੜੇ ਕਿ ਗਰਾਊਂਡ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਵਿਚਰ ਰਹੇ ਨੇ। ਕਿ- ਕਿਸੇ ਖਿਡਾਰੀ ਨੂੰ ਕਿੱਥੇ ਕੋਈ ਕਮੀ ਆ ਰਹੀ ਹੈ, ਕੋਈ ਖਿਡਾਰੀ ਜਿਹੜਾ ਉਹਨੂੰ ਕਿੱਥੋਂ ਆਪਾਂ ਕਿੱਥੇ ਚੱਕ ਕੇ ਆਪਾਂ ਉਸ ਨੂੰ ਗਰਾਊਂਡ ਲੈਵਲ ਤੋਂ ਉਠਾ ਕੇ ਉੱਪਰ ਇੱਕ ਸਟਾਰ ਸ਼ਾਈਨ ਬਣਾਉਣਾ ਹੈਗਾ, ਉਹ ਸਾਰੀਆਂ ਗੱਲਾਂ ਤੋਂ ਬਖੂਬੀ ਜਾਣੂ ਨੇ ਤੇ ਪ੍ਰੋਫੈਸ਼ਨਲਸ ਨੂੰ ਹੀ ਇਸ ਅਕੈਡਮੀ ਦੇ ਵਿੱਚ ਕੋਚਿੰਗ ਦੇ ਲਈ ਰੱਖਿਆ ਗਿਆ।